Navjot Singh Sidhu ਆਪਣੇ ਪੈਰ ਵੱਖਰੇ ਤੌਰ ਦੇ ਉੱਤੇ ਜਮਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਇਹੀ ਸਿਆਸੀ ਮਾਹਰ ਵੀ ਚਰਚਾ ਕਰ ਰਹੇ ਨੇ ਕਿ ਵੱਖ ਹੋ ਕੇ ਚੱਲਣਾ ਚਾਹੁੰਦੇ ਨੇ ਜਾਂ ਫਿਰ ਪਾਰਟੀ ਤੋਂ ਕਿਨਾਰਾ ਕਰਨਾ ਚਾਹੁੰਦੇ ਨੇ ਜਾਂ ਫਿਰ ਉਹ ਹਾਈ ਕਮਾਨ ਨੇ ਕੋਈ ਉਹਨਾਂ ਨੂੰ ਹੋਰ ਥਾਪੜਾ ਦਿੱਤਾ ਹੋਇਆ।
ਦੇਖੋ, ਇੱਕ ਤਾਂ ਉਹਨਾਂ ਨੇ ਪਹਿਲਾਂ ਕਿਹਾ ਸੀ ਮੈਂ ਅੰਮ੍ਰਿਤਸਰ ਦੇ ਵਿੱਚ ਇੱਕ ਦਿਨ ਮਿਲਾਂਗਾ, ਕਿਉਂਕਿ ਅੰਮ੍ਰਿਤਸਰ ਤੋਂ ਇਲਜ਼ਾਮ ਬਹੁਤ ਲੱਗਦੇ ਆ
ਹੂੰ
ਕਿ ਜਿਵੇਂ 22 ਦੀਆਂ ਚੋਣਾਂ ਹੋਈਆਂ ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਉੱਥੇ ਕਦੇ ਗਏ ਹੀ ਨਹੀਂ।
ਹੂੰ ਹੂੰ
ਪਰ ਹੁਣ ਨਵਜੋਤ ਸਿੰਘ ਸਿੱਧੂ ਜਿਹੜਾ ਵੱਖਰੇ ਤੌਰ ਤੇ ਚੱਲ ਰਹੇ ਨੇ, ਅਸਲ ਦੇ ਵਿੱਚ ਧਰਵਿੰਦਰ ਜੀ ਕੱਲ੍ਹ ਪਤਾ ਲੱਗੇਗਾ।
ਜੀ।
ਕੱਲ੍ਹ ਪੰਜਾਬ ਮਾਮਲਿਆਂ ਦੇ ਇੰਚਾਰਜ Congress ਦੇ Devender Yadav ਪੰਜਾਬ ਆ ਰਹੇ। ਕੀ ਨਵਜੋਤ ਸਿੰਘ ਸਿੱਧੂ ਨੂੰ ਕੇਂਦਰੀ ਹਾਈਕਮਾਨ ਦਾ ਥਾਪੜਾ ਹੈ?
ਹੂੰ
ਇਹਦਾ ਕਲੀਅਰ ਹੋਣਾ ਚਾਹੀਦਾ ਹੈ।
Navjot Singh Sidhu ਆਪਣੇ ਪੱਧਰ ਦੇ ਉੱਤੇ ਰੈਲੀਆਂ ਕਰ ਰਹੇ ਨੇ, ਸ਼ਕਤੀ ਪ੍ਰਦਰਸ਼ਨ ਕਹਿ ਸਕਦੇ ਹਾਂ ਇਸ ਨੂੰ। ਤੇ ਅੱਜ ਬਠਿੰਡਾ ਦੇ ਕੋਟ ਸ਼ਮੀਰ ਦੇ ਵਿੱਚ ਵੀ ਵੱਡਾ ਇਕੱਠ ਰੱਖਿਆ ਗਿਆ ਹੈ। ਹਾਲਾਂਕਿ ਉਹਦੇ ਵਿੱਚ ਕਿੰਨੇ ਕੁ ਲੋਕ ਪਹੁੰਚਦੇ ਨੇ, ਪਰ ਉੱਥੋਂ ਦੀ ਲੀਡਰਸ਼ਿਪ ਆ ਜਿਹੜੀ ਬਠਿੰਡਾ ਦੀ, ਉਹ ਕਾਫੀ ਨਿਰਾਸ਼ ਨਜ਼ਰ ਆ ਰਹੀ ਹੈ। ਕਹਿੰਦੇ ਸਾਨੂੰ ਲੋਕਲ ਲੀਡਰਸ਼ਿਪ ਨੂੰ ਕੋਈ ਖਾਸ ਸੱਦਾ ਪੱਤਰ ਨਹੀਂ ਦਿੱਤਾ ਗਿਆ। ਤੇ ਇੱਕ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਅਗਲੀਆਂ ਰੈਲੀਆਂ ਦਾ ਵੀ ਐਲਾਨ ਕਰ ਦਿੱਤਾ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਵੀ ਉਹ ਜਨਤਕ ਇਕੱਠ ਨੂੰ ਸੰਬੋਧਨ ਕਰਨਗੇ। ਤੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦਾ ਜਿਹੜਾ ਫੇਸਬੁੱਕ ਪੇਜ ਆ, ਉਹਦੇ ਉੱਤੇ ਇੱਕ ਪੋਸਟ ਪਾਈ ਹੋਈ ਹੈ। ਉਸ ਪੋਸਟ ਦੇ ਵਿੱਚ ਉਹ ਲਿਖਦੇ ਨੇ ਕਿ ਅਗਲੇ ਹਫਤੇ ਤੋਂ ਨਿਯਮਤ ਤੌਰ ਦੇ ਵਿੱਚ ਤੇ ਹਫਤੇ ਵਿੱਚ ਇੱਕ ਵਾਰ ਲੋਕਾਂ ਨੂੰ ਮਿਲਾਂਗਾ। ਕਹਿੰਦੇ ਹਰ ਹਫਤੇ ਨਵੀਂ ਤਰੀਕ ਦਾ ਐਲਾਨ ਕਰਿਆ ਕਰਾਂਗਾ ਤੇ ਜਦੋਂ ਮੇਰੀ ਪਤਨੀ, ਧਰਮ ਪਤਨੀ ਬਿਲਕੁਲ ਠੀਕ ਹੋ ਜਾਵੇਗੀ, ਉਸ ਤੋਂ ਬਾਅਦ ਦੇ ਵਿੱਚ ਆਪਾਂ ਇੱਕ ਦਿਨ ਪਟਿਆਲਾ ਤੇ ਹਫਤੇ ਦੇ ਵਿੱਚ ਇੱਕ ਵਾਰ ਅੰਮ੍ਰਿਤਸਰ ਜ਼ਰੂਰ ਮਿਲਿਆ ਕਰਾਂਗੇ। ਯਾਨੀ ਕਿ ਨਵਜੋਤ ਸਿੰਘ ਸਿੱਧੂ ਆਪਣੇ ਪੈਰ ਵੱਖਰੇ ਤੌਰ ਦੇ ਉੱਤੇ ਜਮਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਇਹੀ ਸਿਆਸੀ ਮਾਹਰ ਵੀ ਚਰਚਾ ਕਰ ਰਹੇ ਨੇ ਕਿ ਵੱਖ ਹੋ ਕੇ ਚੱਲਣਾ ਚਾਹੁੰਦੇ ਨੇ ਜਾਂ ਫਿਰ ਪਾਰਟੀ ਤੋਂ ਕਿਨਾਰਾ ਕਰਨਾ ਚਾਹੁੰਦੇ ਨੇ ਜਾਂ ਫਿਰ ਉਹ ਹਾਈ ਕਮਾਨ ਨੇ ਕੋਈ ਉਹਨਾਂ ਨੂੰ ਹੋਰ ਥਾਪੜਾ ਦਿੱਤਾ ਹੋਇਆ। ਕਈ ਤਰ੍ਹਾਂ ਦੇ ਸਵਾਲ ਨੇ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ।
ਦੇਖੋ, ਇੱਕ ਤਾਂ ਉਹਨਾਂ ਨੇ ਪਹਿਲਾਂ ਕਿਹਾ ਸੀ ਮੈਂ ਅੰਮ੍ਰਿਤਸਰ ਦੇ ਵਿੱਚ ਇੱਕ ਦਿਨ ਮਿਲਾਂਗਾ, ਕਿਉਂਕਿ ਅੰਮ੍ਰਿਤਸਰ ਤੋਂ ਇਲਜ਼ਾਮ ਬਹੁਤ ਲੱਗਦੇ ਆ
ਹੂੰ
ਕਿ ਜਿਵੇਂ 22 ਦੀਆਂ ਚੋਣਾਂ ਹੋਈਆਂ ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਉੱਥੇ ਕਦੇ ਗਏ ਹੀ ਨਹੀਂ।
ਹੂੰ ਹੂੰ
ਚਲੋ ਉਹਨਾਂ ਦੀਆਂ ਮਜਬੂਰੀਆਂ ਵੀ ਸੀ, ਕਿਉਂਕਿ ਡਾਕਟਰ ਨਵਜੋਤ ਕੌਰ ਉਹਨਾਂ ਦੇ ਇੱਕ ਨਾਮਰਾਦ ਬਿਮਾਰੀ ਦਾ ਟੱਕਰਾ ਕਰ ਰਹੇ ਸੀ। ਅਜਿਹੇ ਸਮੇਂ ਦੇ ਵਿੱਚ ਪਤੀ ਦਾ ਨਾਲ ਹੋਣਾ ਬਹੁਤ ਜ਼ਰੂਰੀ ਹੈ।
ਹੂੰ
ਫਿਰ ਉਹਨਾਂ ਦੇ ਘਰੇ ਸ਼ਹਿਨਾਈਆਂ ਵੱਜੀਆਂ, ਪੁੱਤਰ ਦਾ ਵਿਆਹ ਕੀਤਾ।
ਜੀ।
ਇਸ ਕਰਕੇ ਵੀ ਉਹ ਬਿਜੀ ਸੀ। ਪਰ ਹੁਣ ਨਵਜੋਤ ਸਿੰਘ ਸਿੱਧੂ ਜਿਹੜਾ ਵੱਖਰੇ ਤੌਰ ਤੇ ਚੱਲ ਰਹੇ ਨੇ, ਅਸਲ ਦੇ ਵਿੱਚ ਧਰਵਿੰਦਰ ਜੀ ਕੱਲ ਪਤਾ ਲੱਗੇਗਾ
ਜੀ।
ਕੱਲ ਪੰਜਾਬ ਮਾਮਲਿਆਂ ਦੇ ਇੰਚਾਰਜ Congress ਦੇ Devender Yadav ਪੰਜਾਬ ਆ ਰਹੇ ਨੇ। ਉਹਨਾਂ ਨੇ ਪਹਿਲਾਂ ਅੰਮ੍ਰਿਤਸਰ ਜਾਣਾ ਹੈ, ਕਿਉਂਕਿ ਇੰਚਾਰਜ ਬਣਨ ਤੋਂ ਬਾਅਦ ਕੋਈ ਵੀ ਸ਼ਖਸੀਅਤ ਪੰਜਾਬ 'ਚ ਆਵੇ ਉਹ ਦਰਬਾਰ ਸਾਹਿਬ ਨਤਮਸਤਕ ਹੋਣ ਜ਼ਰੂਰ ਜਾਂਦੀ ਹੈ। ਅੱਜ ਦੀ Rally ਤਾਂ ਹੋ ਜਾਵੇਗੀ, 9 ਤਰੀਕ ਦੀ ਉਹਨਾਂ ਨੇ ਹੁਸ਼ਿਆਰਪੁਰ ਦੇ ਵਿਕਰਮ ਪੈਲਸ ਦੇ ਵਿੱਚ ਇੱਕ Rally ਰੱਖਤੀ, 21 ਤਰੀਕ ਨੂੰ ਮੋਗੇ ਦੇ ਵਿੱਚ ਰੱਖਤੀ। ਸੋ ਪਤਾ ਲੱਗੇਗਾ, ਕਿਉਂਕਿ Devender Yadav ਇਹਨਾਂ ਨੂੰ ਇਹ ਕਹਿ ਰਹੇ ਨੇ ਕਿ ਤੁਸੀਂ ਅਨੁਸ਼ਾਸਨ 'ਚ ਰਹੋ, ਅਨੁਸ਼ਾਸਨਹੀਨਤਾ ਬਰਦਾਸ਼ਤ ਨਹੀਂ ਹੋਵੇਗੀ। ਔਰ ਇਹ ਤਾਂ ਆਪਣਿਆਂ ਤੇ ਇੱਕ ਦੂਜੇ ਤੇ ਸਵਾਲ ਚੱਕੀ ਜਾਂਦੇ ਆ। ਹੁਣ ਇੱਕ ਗੱਲ ਹੋਰ ਵੀ ਹੈ, ਇਸ ਵਾਰ ਜਿਹੜੀ ਉੱਥੇ ਪੋਸਟਰ ਜਾਰੀ ਕੀਤਾ ਉਹ ਤੇ ਤਸਵੀਰ ਅਮਰਿੰਦਰ ਸਿੰਘ Raja Warring ਦੀ ਵੀ ਹੈ। ਉੱਥੇ ਇਹਨਾਂ ਦੇ ਇੱਕ ਵਾਈਸ ਪ੍ਰਧਾਨ ਨੇ ਬੀਬੀ ਮੈਡਮ ਵਿਰਕ, ਉਹਨਾਂ ਦੀ ਅਗਵਾਈ ਵਿੱਚ ਕੱਲ ਪ੍ਰੈਸ ਕਾਨਫਰੰਸ ਹੋਈ। ਉਹ ਕਹਿੰਦੇ ਕਿ ਜਿਹੜਾ ਹਰਵਿੰਦਰ ਸਿੰਘ ਲਾਡੀ ਇਹ ਕਰਾ ਰਿਹਾ ਤੇ ਉੱਥੋਂ ਦਾ ਜਿਹੜਾ ਜ਼ਿਲ੍ਹਾ ਪ੍ਰਧਾਨ ਆ ਖੁਸ਼ਬਾਜ ਟਵਾਣਾ ਜਾਂ ਜਟਾਣਾ, ਇਹਨਾਂ ਦੇ ਵਿੱਚ 36 ਦਾ ਅੰਕੜਾ ਹੈ। ਇਹਦੇ ਉੱਤੇ ਕਾਰਵਾਈ ਵੀ ਹੋਈ ਵੀ ਆ ਹਰਵਿੰਦਰ ਲਾਡੀ ਤੇ, ਇਹਨੂੰ ਮੁੱਢਲੀ ਮੈਂਬਰਸ਼ਿਪ ਤੋਂ ਵੀ ਖਾਰਜ ਕੀਤਾ ਵਾ ਤੇ ਉਹ ਸਿੱਧੂ ਦੇ ਨਾਲ ਨੇ। ਇਹਦਾ ਮਤਲਬ ਨਵਜੋਤ ਸਿੰਘ ਸਿੱਧੂ ਟਿੱਚ ਸਮਝਦੇ ਆ ਸੂਬੇ ਵਾਲਿਆਂ ਨੂੰ ਤੇ ਜਿਹੜੇ ਕੌਮੀ ਇਹਨਾਂ ਦੀ ਲੀਡਰਸ਼ਿਪ ਹੈ। ਹੁਣ ਦੇਖਣਾ ਇਹ ਹੋਵੇਗਾ ਧਰਮਿੰਦਰ ਜੀ ਇਹ ਅਗਲੇ ਸਮੇਂ ਦੇ ਵਿੱਚ ਕਿਹੜਾ ਕਦਮ ਚੱਕਦੇ ਆ। ਪਰ Congress ਨੂੰ, ਜੇ Congress ਨੇ ਚੰਗੇ ਤਰੀਕੇ ਦੇ ਨਾਲ ਲੜਨਾ ਤਾਂ ਅਨੁਸ਼ਾਸਨ ਦੇ ਵਿੱਚ ਰਹਿ ਕੇ ਚੱਲਣਾ ਪਊਗਾ, ਤੇ ਜੇ ਇਸੇ ਤਰ੍ਹਾਂ ਇਹ ਇੱਕ ਦੂਜੇ ਦੀਆਂ ਜੜ੍ਹਾਂ ਵੱਢਦੇ ਰਹੇ, ਅੱਡੋ ਅੱਡ ਰਸਤਿਆਂ ਤੇ ਚੱਲਦੇ ਰਹੇ, ਇਹਦਾ ਫਾਇਦਾ ਫਿਰ ਕੋਈ ਹੋਰ ਲੈ ਜਾਵੇਗਾ। ਪਰ ਨਵਜੋਤ ਸਿੰਘ ਸਿੱਧੂ ਇਸ ਤਰ੍ਹਾਂ ਕਰਦੇ ਕਿਉਂ ਆ? ਇਸ ਕੀ ਨਵਜੋਤ ਸਿੰਘ ਸਿੱਧੂ ਨੂੰ ਕੇਂਦਰੀ ਹਾਈਕਮਾਨ ਦਾ ਥਾਪੜਾ ਹੈ? ਇਹਦਾ ਕਲੀਅਰ ਹੋਣਾ ਚਾਹੀਦਾ ਹੈ। ਉਹ ਕਹਿੰਦੇ ਮੈਂ ਤਾਂ Congress ਵਾਸਤੇ ਹੀ ਕੰਮ ਕਰ ਰਿਹਾ, ਪਰ ਅਨੁਸ਼ਾਸਨ 'ਚ ਰਹਿਣਾ ਬਹੁਤ ਜ਼ਰੂਰੀ ਹੁੰਦਾ। ਬਾਹਰਲੇ ਪਾਸੇ ਦੁਨੀਆ ਨੂੰ ਲੱਗੇ ਕਿ ਸਾਰੀ ਲੀਡਰਸ਼ਿਪ ਇੱਕੋ ਮੰਚ ਤੇ ਇਕੱਠੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।